ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਮਨ ਨੂੰ ਗੁਰੂ ਕਹਿੰਦੇ ਨੇ। ਮੈਂ ਹੈਰਾਨ ਆ, ਦਸਵੇਂ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਇਹ ਮੇਰਾ ਮਨ ਮੇਰਾ ਗੁਰੂ। ਕਿਉਂ? ਮਨੁਆ ਗੁਰੂ ਮੁਰ ਮਨਸਾ ਮਾਈ, ਜਿਨ ਮੋ ਕੋ ਸ਼ੁਭ ਕਿਰਿਆ ਪੜਾਈ। ਇਹ ਮਨ ਮੇਰਾ ਗੁਰੂ। ਕਿਉਂ? ਮਨ ਮੰਨੇ ਤੇ ਪ੍ਰਮਾਤਮਾ ਹੈ, ਮਨ ਨਾ ਮੰਨੇ ਤੇ ਨਹੀਂ ਹੈ। ਮੇਰਾ ਗੁਰੂ ਹੈ। ਅਕਸਰ ਮਨੁੱਖ ਕਹਿ ਦਿੰਦਾ, ਪੜ੍ਹਿਆ ਮਨ ਨਹੀਂ ਮੰਨਦਾ, ਸੁਣਿਆ ਮਨ ਨਹੀਂ ਮੰਨਦਾ, ਦੇਖਿਆ ਮਨ ਨਹੀਂ ਮੰਨਦਾ। ਸਤਿਗੁਰੂ ਕਹਿੰਦੇ ਨੇ ਮੇਰਾ ਮਨ ਗੁਰੂ ਹੈ, ਮੰਨ ਗਿਆ। ਤੇ ਭਗਤ ਕਬੀਰ ਤੋਂ ਪੁੱਛਿਆ ਗਿਆ, ਤੁਸੀਂ ਰੱਬ ਨੂੰ ਕਿਵੇਂ ਜਾਣਿਆ? ਉਹ ਵੀ ਪੰਕਤੀ 'ਚ ਗੱਲ ਮੁਕਾਉਂਦੇ ਨੇ, ਕਹੋ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ। ਬਸ ਮਨ ਮੰਨ ਗਿਆ, ਅਸੀਂ ਜਾਣ ਲਿਆ, ਇਤਨੀ ਗੱਲ ਹੈ। ਗੁਰਦੁਆਰੇ ਆਣਾ ਉਸ ਦਿਨ ਸਫਰ ਸਮਝ ਲੈਣਾ ਜਿਸ ਦਿਨ ਮਨ ਮੰਨ ਜਾਏ, ਔਰ ਜਿਸ ਦਾ ਮਨ ਮੰਨ ਜਾਏ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਸ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਮੰਨੇ ਕੀ ਗਤ ਕਹੀ ਨਾ ਜਾਏ। ਉਸ ਦੀ ਜਿਹੜੀ ਅਵਸਥਾ ਹੈ ਬਿਆਨ ਕੀਤੀ ਨਹੀਂ ਜਾ ਸਕਦੀ। ਜੇ ਕੋ ਕਹੇ ਪਛੇ ਪਛਤਾਏ। ਅਗਰ ਕੋਈ ਆਖੇਗਾ ਤੇ ਜਿਸ ਦਿਨ ਕਿਧਰੇ ਉਸ ਦੇ ਵੀ ਮਨ ਨੇ ਮੰਨ ਲਿਆ ਤੇ ਉਸ ਦੇ ਅੰਦਰ ਉਹ ਰਸ ਪੈਦਾ ਹੋਵੇ ਤੇ ਫਿਰ ਪਸ਼ਚਾਤਾਪ ਕਰੇਗਾ, ਉਹ ਜਿਹੜੀ ਮੰਨਣ ਵਾਲੇ ਦੀ ਮੈਂ ਅਵਸਥਾ ਬਿਆਨ ਕੀਤੀ ਸੀ ਉਹ ਨਹੀਂ ਹੈ, ਤੇ ਉਸ ਤੋਂ ਅੱਗੇ ਹੈ, ਕਹੀ ਨਹੀਂ ਜਾ ਸਕਦੀ, ਬਿਆਨ।